ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ। ਇੱਕ ਪਹਿਲੇ ਸੂਆ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਗਾਂ ਤੁਹਾਨੂੰ ਬਿਲਕੁਲ ਨੋਰਮਲ ਜਿਹੇ ਰੇਟ 'ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਮਿਹਰ ਕਿਰਪਾ ਗੁਰੂ ਰਾਮਦਾਸ ਦੀ।
ਤੇ ਚਲੋ ਵਧੀਆ, ਮਿਹਰ ਹੀ ਚਾਹੀਦੀ ਜੀ।
ਹੋਰ ਸੁਣਾਓ ਤੁਸੀਂ, ਹੋਰ ਸਾਰੇ?
ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਬਲਵਿੰਦਰ ਸਿੰਘ, ਪਿੰਡ ਮਹਿਮੇ ਚੱਕ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 99683 55659, 771038 ਤੇ 1181, ਇਹ ਦੋ ਨੰਬਰ ਆ।
ਠੀਕ ਹੈ।
ਹਾਂਜੀ।
ਤੇ ਪਿਛਲੀ ਵਾਰੀ ਫਿਰ ਜਿਹੜੇ ਤੁਸੀਂ ਵਿਚਾਰ ਰੱਖੇ ਸੀ, ਬੜੇ ਵੀਰਾਂ ਨੇ ਪਸੰਦ ਕੀਤਾ, ਸਾਨੂੰ ਵੀ ਕਾਫੀ ਫੋਨ ਆਏ ਵੀ ਨਹੀਂ ਵਧੀਆ ਗੱਲ ਕੀਤੀ ਆ।
ਵੀਰ ਜੀ, ਵਿਚਾਰ ਇਦਾਂ, ਹੁਣ ਵੀ ਕੱਲ ਮੈਂ ਵੇਖਣ ਡਿਆ ਤੇ ਇੱਕ ਵੀਰ ਆਖਣ ਡਿਆ ਵੀ ਜਿੰਨੇ ਕਿਸੇ ਨੇ ਰੁੱਖ ਲਾਉਣੇ ਆ ਨਾ, ਉਹ ਸਾਨੂੰ ਫੋਨ ਕਰੇ ਤੇ ਆਪਾਂ ਉਹਨੂੰ ਰੁੱਖ ਭੇਜੀਏ, ਜਿਹਦੇ ਕੋਲ ਜਗ੍ਹਾ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ, ਠੀਕ ਆ।
ਤੇ ਚਲੋ ਜਿਹਦੇ ਕੋਲ ਜਗ੍ਹਾ ਹੈਗੀ ਆ ਉਹਨੂੰ ਚਲੋ ਲਾਉਣੇ ਚਾਹੀਦੇ ਵੀਰ ਜੀ। ਵੇਖੋ, ਕਿਉਂਕਿ ਰੁੱਖ ਲਾਵਾਂਗੇ ਤੇ ਚੰਗੀ ਗੱਲ ਹੈ, ਆਪਣਾ ਭਵਿੱਖ ਬਚਾਵਾਂਗੇ, ਗੱਲ ਤੇ ਹੈ ਜੀ।
ਹਾਂਜੀ ਹਾਂਜੀ। ਆਹ ਪਿਛਲੇ ਵਾਰੀ ਵੀ ਤੁਸੀਂ ਇਹੀ ਕਿਹਾ ਸੀ ਕਿ ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਤੇ ਇੱਕ ਘਰੇ ਕੋਈ ਨਾ ਕੋਈ ਜ਼ਰੂਰ ਇੱਕ ਪਸ਼ੂ ਰੱਖਣਾ ਹੀ ਚਾਹੀਦਾ ਵਾ ਜਿਹੜਾ।
ਬਾਕੀ ਰੁੱਖ ਲਾਉਣੇ ਜ਼ਰੂਰੀ ਹੈ, ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਡੰਗਰ ਬਹੁਤ ਵੀਰ ਜੀ ਘਟਦੇ ਜਾਂਦੇ ਆ, ਉਹਦੇ ਕਰਕੇ ਫਿਰ ਡੰਗਰ ਵੀ ਮਹਿੰਗਾ ਹੁੰਦਾ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਜੇ ਆਪਣੇ ਕੋਲ ਮਾਲ ਵੱਧ ਹੋਊਗਾ, ਇੱਕ ਨਾਲੇ ਦੁੱਧ ਚੰਗਾ ਪੀਵਾਂਗੇ ਤੇ ਨਾਲੇ ਪਸ਼ੂ ਵੱਧ ਹੋਣਗੇ।
ਹਾਂਜੀ ਹਾਂਜੀ।
ਤੇ ਕੋਸ਼ਿਸ਼ ਤੇ ਕਰਨੀ ਚਾਹੀਦੀ ਹਰ ਇਨਸਾਨ ਨੂੰ ਕਿ ਇੱਕ ਅੱਧਾ ਜਿਹਦੇ ਕੋਲ ਜਗ੍ਹਾ ਵਾ ਉਹ ਇੱਕ ਅੱਧਾ ਪਸ਼ੂ ਜ਼ਰੂਰ ਰੱਖੇ, ਕਿਉਂ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਹਾਂਜੀ ਵੀਰ ਜੀ।
ਕਰੀਏ ਫਿਰ ਸ਼ੁਰੂ?
ਹੋਰ ਸਾਡੇ ਜਿੰਨੇ ਵੀ ਵੀਡੀਓ ਨੂੰ ਪਿਆਰ ਕਰਦੇ ਨੇ ਵਧੀਆ YouTube farm ਤੇ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਦੇਸ਼ ਵਿਦੇਸ਼ ਵਿੱਚ ਵੀ ਜਿਹੜੇ ਮੇਰੇ ਭੈਣ ਭਰਾ ਵੱਸਦੇ ਨੇ, ਉਹਨਾਂ ਨੂੰ ਵੀ ਆਸ ਕਰਦੇ ਆ ਕਿ ਸਭ ਤੰਦਰੁਸਤ ਹੋਣਗੇ, ਕਿਉਂਕਿ ਬੱਚਿਆਂ ਦਾ ਹੁਣ ਰੁਝੇਵਾਂ ਜਿਹੜਾ ਸੀ ਬਹੁਤ ਜ਼ਿਆਦਾ ਸੀਗਾ ਬਾਹਰ ਜਾਣ ਦਾ, ਤੇ ਆਪਣੇ ਵੀ ਤੁਹਾਨੂੰ ਪਤਾ ਬੱਚੇ ਬਾਹਰ ਗਏ ਆ। ਤੇ ਇਹੋ ਵੀ ਕਹੀਦਾ ਕਿ ਮਾਲਕਾ ਹਰ ਜਿਹੜਾ ਦੇਸ਼ ਵਿਦੇਸ਼ ਬੱਚਾ ਗਿਆ ਉਹਦੀ ਤੰਦਰੁਸਤੀ ਤੇ ਲੰਬੀ ਲੰਬੀ ਆਯੂ ਬਖਸ਼ਿਸ਼ ਕਰੇ ਮਾਲਕ।
ਹਾਂਜੀ ਹਾਂ। ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਝੋਟੀ ਤੋਂ ਹੀ ਆਪਾਂ ਕਰੀਏ। ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਤੇ ਥਣ ਇਹਦੇ ਹੁਣ ਤੋਂ ਹੀ ਆਪਾਂ ਪ੍ਰੋਪਰ ਦੇਖ ਸਕਦੇ ਹਾਂ, ਹੱਥ 'ਚ ਆਉਣ ਵਾਲੇ ਜਿਹੜੇ ਹੋ ਗਏ ਆ। ਅਜੇ ਕਿੰਨੇ ਕੁ ਲੈ ਜਾਊ ਨੇ?
ਵੀਰ ਜੀ 2 ਲੈ ਜੇ, 4 ਲੈ ਜੇ, ਤਿਆਰ ਹੈ ਝੋਟੀ, ਥੋੜੇ ਦਿਨ ਖੜੇਗੀ।
ਠੀਕ ਆ। ਥੋੜੇ ਦਿਨ ਹੀ ਖੜਨੇ ਆ ਕਿ ਇਹਨੇ।
ਹਾਂਜੀ,
ਤੇ ਬਾਕੀ ਥਣ ਥੁਣ ਪੂਰਾ ਵਧੀਆ ਤਿਆਰ ਕਰ ਗਿਆ ਨਾ।
ਥਣ ਥੁਣ ਵਧੀਆ ਵੀਰ ਜੀ, ਥਣਾਂ ਦੀ ਭਾਰ ਦੀ ਆਪਣੀ ਗਰੰਟੀ, ਕੋ ਭਾਰ ਪਾਉਂਦੀ ਹੋਵੇ ਜਾਂ ਥਣਾਂ ਦੀ ਕੋਈ ਗੱਲ ਹੋਵੇ।
ਅੱਛਾ।
ਦੋਂਦੀ ਤੋਂ ਚੌਗੀ ਹੋਈ ਹੈ ਝੋਟੀ ਅਜੇ, ਪਹਿਲਾ ਸੂਆ ਹੈ।
ਅੱਛਾ। ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਚਵਾਈ ਜਾਊ ਪਹਿਲੇ ਸੂਏ?
ਦੁੱਧ ਵੀਰ ਜੀ ਜਿੱਦਾਂ ਦੀ ਝੋਟੀ ਹੈ, ਦੁੱਧ ਤੇ ਇਹਨੂੰ 12 ਕੁ ਲੀਟਰ ਕੀ ਕਹਿੰਦਾ, ਮੈਂ ਨਹੀਂ ਕਹਿੰਦਾ 18 ਲੀਟਰ ਚਵਾ ਦੂਗੀ, 12 ਲੀਟਰ ਦੁੱਧ ਵੀ ਝੋਟੀ ਤੋਂ ਚਵਾ ਦੇ ਤੇ ਵਾਧੂ ਹੈ, ਜੋ ਲੀਟਰ ਮਾਰੀਏ ਪਤਾ ਤੇ ਫੇਰ ਵੀ ਲੱਗਦਾ ਹੈ।
ਅੱਛਾ। ਹਾਂਜੀ ਹਾਂਜੀ।
ਹਾਂਜੀ, 12 ਲੀਟਰ ਆਰਾਮ ਨਾਲ ਚਵਾ ਦੇਗੀ।
ਤੋਰੋ ਹਾਂ ਫਿਰ, ਤੋਰੋ ਇੱਕ ਵਾਰੀ ਨਾ। ਸੋਹਣੀ ਝੋਟੀ ਆ। ਇਹ ਆ ਵੀ ਅਜੇ ਥੱਲਿਓਂ ਚੰਗੀ ਭਰਨ ਦੀ ਆ, ਅਜੇ ਤਿਆਰ ਹੋਣਾ ਵਾ ਜਿੰਨੇ ਥੱਲਿਓਂ।
ਹਾਂ, ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਆ, ਸਾਂਭੀ ਸੁੰਭੀ ਵੀ ਚੰਗੀ ਆ ਉਤਰਾ। ਲੈ ਆਓ ਜੀ। ਛੋਟਾ ਸਿੰਗ ਆ ਤੇ ਮੂੰਹੋਂ ਵੀ ਜਿਹੜੀ ਚਾਰ ਦੰਦ ਦੱਸਦੇ ਆ। ਆਹ ਦੇਖ ਸਕਦੇ ਹਵਾਨਾ,
ਬਾਕੀ ਵੀਰ ਜੀ ਇੱਧਰ ਮਾਰ ਮਾੜਾ ਜਿਹਾ ਕੈਮਰਾ।
ਆਹ ਦੇਖ ਸਕਦੇ ਚੰਗਾ ਹਵਾਨਾ ਭਰਿਆ ਵਾ ਇਹਨੇ।
ਬਾਕੀ ਕਹਿ ਠੰਡੀ ਠੰਡੀ ਕੋਈ ਗੱਲ ਨਹੀਂ, ਥੋੜਾ ਕੈਮਰੇ ਕੋ ਡਰਦੀ ਹੈ, ਕੋਈ ਗੱਲ ਨਹੀਂ, ਐ ਠੰਡੀ ਠੰਡੀ ਕੋਈ ਗੱਲ।
ਠੀਕ ਆ। ਬਾਕੀ ਇਹ ਵੀ ਸੂਣ ਤੱਕ ਜਿਹੜੇ ਕੋਈ ਢਿੱਲਾ ਢੁੱਲਾ ਹੈਗੀਆਂ ਸਭ ਕੱਢ ਜੂਗੀ ਨਾ।
ਬਿਲਕੁਲ। ਥਣ ਵੇਖੋ ਕਿੱਦਾਂ ਦਾ ਬਣਾਇਆ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ। ਇਹ ਆ ਵੀ ਜੇ ਫਿਰ ਗੱਭਣ ਆ ਤੇ ਜੇ।
ਹਾਂਜੀ, ਗੱਭਣ ਕੋਈ ਨਾਲੇ ਕਿਸੇ ਵੀਰ ਨੇ ਕਿਸੇ ਵੇਲੇ ਵੇਚਣ ਵਾਲੇ ਨੇ ਖਾਣੀ ਹੁੰਦੀ ਆ, ਤੇ ਗਾਂਹ ਵੀ ਕਈ ਵਾਰ ਵੀਡੀਓ ਤੇ ਚੜ੍ਹਦੀ ਆ, ਮਾਲ ਨੇ ਚੜ੍ਹਨਾ ਹੁੰਦਾ ਵਾ, ਤੇ ਇਸ ਕਰਕੇ ਕੋਈ ਨਹੀਂ ਫੋਨ ਤੇ ਕਰ ਲਾਂਗੇ।
ਹਾਂਜੀ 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 ਹਾਂਜੀ। ਠੀਕ ਹੈ ਵੀ ਇੱਕ ਝੋਟੀ ਦੇ ਹਿਸਾਬ ਨਾਲ ਰੇਟ ਜਾਇਜ਼ ਹੀ ਹੈਗੇ।
ਬਾਕੀ ਆਪਣੇ ਕੋਲ ਬਿਲਕੁਲ ਕਰਾਂਗੇ ਵੀਰ ਜੀ, ਜਾਇਜ਼ ਕਰਾਂਗੇ।
ਕੋ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ, ਜਿਹਦੇ ਵੀ ਝੋਟੀ ਪਸੰਦ ਆਉਂਦੀ ਆ ਇੱਕ ਵਾਰੀ ਫੋਨ ਕਰੇ ਜ਼ਰੂਰ ਹਨਾ।
ਫੋਨ ਲਾਵੇ ਕੋਈ ਵੀਰ। ਹਾਂਜੀ।
ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਆ ਆਪਾਂ, ਚੰਗੀ ਤਿਆਰ ਹੁੰਦੀ ਥੱਲੇ। ਤੇ ਹੁਣ ਇੱਕ ਆਹ ਵਾਲੀ ਜਰਸੀ ਕ੍ਰੋਸ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤੇ ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਇਹ ਦੁੱਧ ਤੇ ਤੁਹਾਨੂੰ ਮੈਂ ਅੱਗੇ ਵੀ ਕਈ ਦੱਸੀ ਗੱਲ ਕਿ ਗੱਭਣ ਦਾ ਦੁੱਧ ਦੱਸਿਆ ਨਹੀਂ ਜਾਂਦਾ।
ਹਾਂਜੀ ਹਾਂਜੀ।
ਬਾਕੀ ਦੁੱਧ 12-13 ਲੀਟਰ ਵੱਛੀ ਚਵਾ ਦੂਗੀ, ਸੇਵਾ ਕਰੇ ਕੋਈ ਤਾਂ।
ਅੱਛਾ, ਠੀਕ ਆ।
ਬਾਕੀ 20 ਦਿਨ ਕੱਚੀ ਹੈ ਵੱਛੀ, ਉਹਦੇ ਹਿਸਾਬ ਨਾਲ ਆਪਾਂ ਵੱਛੀ ਜਿਹੜੀ ਦੇ ਦਾਂਗੇ, ਠੀਕ ਹੈ।
ਅੱਛਾ, ਦੇ ਦੇਣੀ, ਰੇਟ ਜਾਇਜ਼ ਕਰ ਦੇਣਾ ਵਾ।
20 ਦਿਨ ਕੱਚੀ ਹੈ, ਕੋਈ ਵੀਰ ਇਹਨੂੰ ਸਾਂਭੇ ਗੱਲ ਕਾਹਦੀ।
ਹਾਂਜੀ ਹਾਂਜੀ।
ਦੂਜਾ ਸੂਆ ਵਾ, ਠੀਕ ਹੈ।
ਠੀਕ ਆ।
ਇੱਕ ਵੀਰ ਜੀ ਗੱਲ ਹੈ ਮਾੜੀ ਜੀ, ਥੋੜੀ ਜੀ ਨਾਰਮਲ, ਝੂਠ ਨਹੀਂ ਮਾਰਨਾ ਕਿਸੇ ਨਾਲ।
ਹਾਂਜੀ
ਕੋਈ ਵੀਰ ਇੱਕ ਇੱਧਰ ਨੂੰ ਕਰਿਓ ਜਰਾ, ਇੱਧਰ ਫੜ ਮੂੰਹ।
ਹਾਂਜੀ।
ਇਹਦਾ ਪਤਾ ਨਹੀਂ ਜੋ ਸੂਆ ਪਿਓਰ ਦੂਜਾ ਜੋ ਉਹ ਦੰਦ ਜਿਹੜਾ ਵਿਚਲਾ ਵਾ ਉਹਦੇ ਵਿੱਚ ਵੇਥਿਆ, ਠੀਕ ਹੈ।
ਇਹ ਅੱਛਾ, ਨਹੀਂ ਬਾਕੀ ਦੰਦ ਤੇ ਚਲੋ 8 ਹੀ ਆ ਉੱਧਰ, 4 ਹੀ ਉੱਧਰ ਆ, 4 ਹੀ ਉੱਧਰ ਆ।
ਚਾਹੇ ਉਹਨੂੰ ਕੋਈ ਡਿੱਗਾ ਸਮਝ ਲੇ। ਤੇ ਮੇਰੇ ਖਿਆਲ ਕਿੰਨੇ ਆ ਗਿਣੇ ਹੋ ਭਲਾ?
ਵਿਰਲੀ।
ਦੰਦ ਜਿਹੜਾ ਡਿੱਗਾ ਵਾ ਅੱਗੇ ਨਾ ਜੇ ਸਾਨੂੰ ਭੁਲੇਖਾ ਲੱਗ ਗਿਆ, ਦੰਦ ਇਹਦੇ 7 ਹੀ ਆ ਜਿਹੜੇ, ਇੱਕ ਦੰਦ ਨਹੀਂ ਜਿਹੜਾ ਇਹਦਾ ਹੈਗਾ।
ਹਾਂਜੀ, 7 ਦੰਦ ਜੋ ਹੈਗਾ। ਤੇ ਹਾਂ ਬਿਲਕੁਲ ਵੀਰ ਜੀ, ਬਿਲਕੁਲ, ਕਿਉਂਕਿ ਵੇਖੋ ਆਪਾਂ ਇੱਥੋਂ ਕਿਸੇ ਦੇ ਕਹੇ ਤੇ ਮਾਲ ਭੇਜ ਦਿੰਦੇ ਆ, ਅਗਲਾ ਕਹੇ ਜੀ ਸੱਚਾਈ ਨਹੀਂ ਦੱਸੀ।
ਕਈ ਵਾਰੀ ਕਿਤੇ ਵੱਜ ਵੁੱਜ ਜਾਂਦਾ ਵਾ ਜਾਂ ਇੱਧਰ ਉੱਧਰ ਲੜ ਪੈਂਦੇ ਡੰਗਰ, ਟੁੱਟ ਟੁੱਟ ਮਾਰ ਦਿੰਦੇ ਆ। ਹਾਂਜੀ ਹਾਂਜੀ ਹਾਂਜੀ
ਵੀਡੀਓ ਦਾ ਮਤਲਬ ਇਹ ਆ ਵੀਡੀਓ ਤੇ ਹਰ ਗੱਲ ਜਿਹੜੀ ਸੱਚੀ ਦੱਸੋ। ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ ਕਿ ਸੱਚਾਈ ਬੋਲੋ।
ਹਾਂਜੀ ਹਾਂਜੀ
ਜੇ ਮਤਲਬ ਵੀਡੀਓ ਤੇ ਝੂਠ ਬੋਲਾਂਗੇ ਤੇ ਫਿਰ ਕਿਸੇ ਕੋਲ ਗਾਲਾਂ ਲੈਣੀਆਂ, ਉਹ ਕੋਈ ਫਾਇਦਾ ਨਹੀਂਗਾ।
ਹਾਂਜੀ ਹਾਂਜੀ
ਤੇ ਇਸ ਕਰਕੇ ਆਪਾਂ ਜੋ ਵੀ ਹੈਗਾ ਸੱਚ ਦੱਸਿਆ, ਠੀਕ ਹੈ।
ਹਾਂਜੀ ਹਾਂਜੀ। ਬਾਕੀ ਹੁਣ ਜਿਸ ਤਰ੍ਹਾਂ ਆਮ ਕਈ ਵਾਰੀ ਡੇਅਰੀਆਂ ਡੂਰੀਆਂ 'ਚ ਵੀ ਪਸ਼ੂ ਇੱਕ ਦੂਜੇ ਨਾਲ ਭਿੜ ਪੈਂਦੇ, ਲੜ ਪੈਂਦੇ, ਉਦੋਂ ਵੀ ਦੰਦ ਟੁੱਟ ਗਿਆ, ਕਦੀ ਸਿੰਗ ਟੁੱਟ ਗਿਆ।
ਬਾਕੀ ਬਿਲਕੁਲ ਹਾਂਜੀ, ਕਈ ਇਹੋ ਜਿਹੇ ਸੈਕਸੀ ਇਹੋ ਜਿਹੇ ਕਈ ਕਿ ਡੰਗਰ ਨੂੰ ਪੱਠੇ ਪਾਉਂਦੇ ਮੁੱਕੀ ਮਾਰ ਦਿੰਦੇ ਆ, ਤੇ ਕਈ ਬੰਦੇ ਇਦਾਂ ਦੇ ਹੁੰਦੇ ਆ, ਉਦੋਂ ਵੀ ਕਿਸੇ ਵੇਲੇ ਹੋ ਸਕਦਾ ਵਾਧਾ ਘਾਟਾ।
ਹਾਂਜੀ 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 ਹਾਂਜੀ। ਕਈ ਵਾਰੀ ਕਈ ਗੱਲਾਂ ਹੋ ਜਾਂਦੀਆਂ।
ਹਾਂਜੀ ਹਾਂਜੀ
ਬਾਕੀ ਉਹ ਤੇ ਉਸ ਤਰ੍ਹਾਂ ਤੇ ਦਿਖ ਨਹੀਂ ਦਿਆ ਵੀ ਵੈੜ ਹੀ ਆ ਜਿਹੜੀ ਇਹ।
ਹਾਂਜੀ ਬਿਲਕੁਲ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ ਤੋਰ ਕੇ ਤੇ ਇਹਦਾ ਮੁੱਲ ਤੁਹਾਨੂੰ ਦੱਸਦੇ ਆ।
ਲੈ ਜਾ। ਅੱਜ ਲੈ ਆਵੇ ਜੀ। ਤੇ ਇਹਦਾ ਫਿਰ ਛੋਟਾ ਜਿਹਾ ਰੇਟ ਕਰੀਏ।
ਹਾਂਜੀ ਵੀਰ ਜੀ, ਇਹ ਨਾ ਕੋਈ ਸਮਝੇ ਵੀ ਇਹ ਖਨੀ ਵੀ ਸੂਵਿਆਂ ਚ ਆ।
ਹਾਂਜੀ ਹਾਂਜੀ।
ਸੂਆ ਦੂਜਾ ਜੋ ਵੱਛੀ ਦਾ। ਠੀਕ ਹੈ, ਜਿਹੜੀ ਪ੍ਰੋਬਲਮ ਦੰਦ ਦੀ ਹੈਗੀ ਉਹ ਦੱਸ ਦਿੱਤੀ ਆ।
ਹਾਂਜੀ ਹਾਂਜੀ।
ਠੀਕ ਹੈ, ਉੱਦਾਂ ਇਹੋ ਜੀ ਵੱਛੀ ਤਿਆਰ ਹੋਵੇ ਤੇ ਚਲੋ ਦੰਦ ਨਾ ਡਿੱਗਾ ਹੁੰਦਾ ਤੇ ਵੱਛੀ ਦਾ ਮੁੱਲ ਕਿਸੇ ਨੇ 60 ਕਰਨਾ ਸੀ, ਕਿਸੇ ਨੇ 55 ਕਰਨਾ ਸੀਗਾ।
ਠੀਕ ਆ। ਹਾਂਜੀ। ਹਾਂਜੀ। ਹਾਂਜੀ।
ਆਪਾਂ ਵੀਰ ਜੀ ਬਿਲਕੁਲ ਜਾਇਜ਼ ਭਾਅ ਨਾਲ ਦੇ ਦੇਣੀ ਆ।
ਕਿੰਨੇ ਦੀ?
ਜਾਇਜ਼ ਨਾ ਮਿਲੀ, ਜਾਇਜ਼ ਦੇ ਦਾਂਗੇ। ਮੈਂ ਕਹਿੰਦਾ 35,000 ਦੇ ਦਈਏ।
35,000 ਦੀ।
ਹਾਂਜੀ, ਦੱਸੋ ਕਿੰਨੀ ਕਰੀਏ?
ਛੋੜ ਛਾੜ ਕਰ ਦਈਏ ਵਿੱਚੋਂ, ਚਲੋ। ਤੁਸੀਂ ਆਪ ਹੀ ਕਰ ਦਿਓ।
ਤੁਸੀਂ ਦੱਸੋ ਪਹਿਲਾਂ, ਦੱਸ ਦਿਓ।
ਖੁੱਲ੍ਹੀ ਕਰ ਦਿਓ ਆਪ ਹੀ, ਖੁੱਲ੍ਹੀ ਕਰ ਦਿਓ।
ਦੋ ਕਰ ਦਈਏ?
ਹੋਰ ਕਰ ਦਈਏ।
ਕਿੰਨੀ ਕਰ ਦਈਏ?
ਕਿੰਨੇ ਦੀ ਦੇ ਦਈਏ?
ਦੱਸੋ ਤੁਸੀਂ।
ਆਪ ਜੈਸ ਨੋ ਕਰਦੇ ਕਰੀ ਯਾਰ, ਜੈਸ ਨੋ ਹੀ।
ਜੈਸ ਨੋ ਕਰ ਦਈਏ? 30,000 ਦੀ ਵੀਰ ਜੀ ਦੇ ਦਾਂਗੇ, 30,000 ਦੇ ਦਾਂਗੇ।
ਅੱਛਾ, 30,000 ਦੀ।
ਹਾਂਜੀ, ਕਰ ਦਾਂਗੇ ਵੀਰ ਜੀ, 29,000 ਦੀ ਦੇ ਦਾਂਗੇ।
ਚਲੋ 1000 ਹੋਰ ਛੋਟ ਕਰ ਦਿਓ ਵਿੱਚੋਂ, 29,000 ਦੀ ਹੋ ਜਾਊਗੀ। ਠੀਕ ਹੈ।
ਹਾਂ ਨਾ ਵੀਰ ਮੇਰਾ ਹੁਣ ਕੋਈ ਛੋਟ ਛੱਪਾ ਹੀ ਹੋਣਾ ਜੋ ਗੱਲ ਕਰਨੀ।
ਠੀਕ ਹੈ।
ਠੀਕ ਹੈ ਜੀ, ਫੋਨ ਕੋਈ ਲਾ ਲੇ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਬਾਕੀ ਜੇ ਕਿਸੇ ਦੇ ਪਸੰਦ ਆ ਤੇ।
ਹਾਂਜੀ, ਬਾਕੀ 20 ਦਿਨ ਕੱਚੀ ਜੋ, ਉਹ ਇਹ ਨਾ ਕੋਈ ਵੀ ਰੱਖੇ, 20 ਦਿਨ ਸਾਂਭ ਲੇਗਾ ਜਿਹੜਾ ਵੀਰ।
ਹਾਂਜੀ ਹਾਂ।
ਗੱਲ ਕਾਹਦੀ, 12-13 ਲੀਟਰ ਐ ਆਰਾਮ ਨਾਲ ਵੱਛੀ ਦੁੱਧ ਚਵਾ ਜਾਏਗੀ।
ਠੀਕ ਹੈ।
ਕੋਈ ਇਹਨੂੰ ਗਾਂ ਨਾ ਸਮਝੇ, ਦੂਜਾ ਸੂਆ ਜੋ ਵੱਛੀ ਵੇਖ ਲਓ ਤੁਸੀਂ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਦੋਵੇਂ ਗੱਭਣਾਂ ਵਾ, ਆਪਣੀ ਇੱਥੇ ਆ ਕੇ ਪਾਸ ਕਰਕੇ ਵੇਸ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।